ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੋ ਸਵਾਗਤ ਆ ਤੁਹਾਡਾ ਮੇਰੇ ਚੈਨਲ ਤੇ। ਗੱਲ ਕਰਦੇ ਹਾਂ LAADLIYA ਵੀਡੀਓ ਬਾਰੇ। ਸੋ ਵੀਡੀਓ ਵਿੱਚ ਬੁੱਟਰ ਨੇ ਕਿਵੇਂ ਬਚਾਇਆ ਕਰਨ ਤੇ ਗੁਰੀ ਨੂੰ, ਸੋ ਆਪਾਂ ਤੁਹਾਨੂੰ ਇਸ ਵੀਡੀਓ ਵਿੱਚ ਦੱਸਾਂਗੇ। ਵੀਡੀਓ ਨੂੰ ਪੂਰੀ ਜ਼ਰੂਰ ਦੇਖਿਓ। ਤੇ ਕਰਨ ਤੇ ਗੁਰੀ ਗਵਾਚਣ ਕਰਕੇ ਉਹਨਾਂ ਨੂੰ ਲੱਭਣ ਲਈ ਬੁੱਟਰ ਵੀ ਚਲਾ ਜਾਂਦਾ ਏ ਤੇ ਉਹ ਇੱਧਰ ਉੱਧਰ ਘੁੰਮ ਰਿਹਾ ਹੁੰਦਾ ਏ ਪਿੰਡ ਵਿੱਚ, ਤੇ ਉਧਰ ਗੁਰਪ੍ਰੀਤ ਤੇ ਉਸਦੇ ਭਰਾ ਵੀ ਲੱਭ ਰਹੇ ਹੁੰਦੇ ਆ। ਘਰ ਵਿੱਚ ਬਹੁਤ ਜ਼ਿਆਦਾ ਟੈਨਸ਼ਨ ਵਾਲਾ ਮਾਹੌਲ ਬਣਿਆ ਹੁੰਦਾ ਏ। ਘਰ ਦੀਆਂ ਔਰਤਾਂ ਵੀ ਟੈਨਸ਼ਨ ਲੈ ਰਹੀਆਂ ਹੁੰਦੀਆਂ ਨੇ ਤੇ ਬਲਜੀਤ ਤਾਂ ਖਾਸ ਕਰਕੇ ਰੋਜੀ ਨਾਲ ਹੀ ਲੜ ਰਹੀ ਹੁੰਦੀ ਆ। ਉਸਨੂੰ ਤਾਂ ਐਂ ਲੱਗਦਾ ਜਿਵੇਂ ਰੋਜੀ ਨੇ ਹੀ ਸਾਰਾ ਕੁਝ ਕੀਤਾ ਹੋਵੇ। ਰੋਜੀ ਨੂੰ ਇਹਨਾਂ ਗੱਲਾਂ ਦਾ ਗੁੱਸਾ ਵੀ ਆਉਂਦਾ ਹੈ, ਪਰ ਉਹ ਬਲਜੀਤ ਨੂੰ ਅੱਗੋਂ ਸਮਝਾਉਂਦੀ ਆ ਕਿ ਇਹੋ ਜਿਹੇ ਟਾਈਮ ਤੇ ਇੱਦਾਂ ਦੀਆਂ ਗੱਲਾਂ ਬੋਲਣ ਦੀ ਬਜਾਏ ਤੂੰ ਬੱਚਿਆਂ ਬਾਰੇ ਸੋਚ ਤੇ ਉਹ ਪਰਮਾਤਮਾ ਦੇ ਅੱਗੇ ਹੱਥ ਅਰਦਾਸਾਂ ਕਰ ਕਿ ਹੱਥ ਜੋੜ ਕੇ ਕਿ ਉਹ ਲੱਭ ਜਾਣ। ਤੇ ਉਧਰ ਗੁਰਪ੍ਰੀਤ ਤੇ ਉਸਦੇ ਭਰਾ ਟੈਨਸ਼ਨ ਲੈ ਰਹੇ ਹੁੰਦੇ ਆ। ਪਿੰਡ ਵਿੱਚ ਹਰ ਘਰ ਘਰ ਜਾ ਕੇ ਉਹ ਪੁੱਛ ਰਹੇ ਹੁੰਦੇ ਆ ਕਿ ਕਰਨ ਤੇ ਗੁਰੀ ਨੂੰ ਤੁਸੀਂ ਕਿਤੇ ਵੇਖਿਆ ਤਾਂ ਨਹੀਂ? ਪਿੰਡ ਦੇ ਸਾਰੇ ਲੋਕ ਕਹਿ ਦਿੰਦੇ ਆ ਕਿ ਅਸੀਂ ਨਹੀਂ ਵੇਖਿਆ, ਕਿਉਂਕਿ ਉਹ ਤਾਂ ਪਿੰਡ ਤੋਂ ਬਾਹਰ ਸੜਕਾਂ ਤੇ ਫਿਰ ਰਹੇ ਹੁੰਦੇ ਆ ਤੇ ਜੰਗਲਾਂ ਵਿੱਚ ਘੁੰਮ ਰਹੇ ਹੁੰਦੇ ਆ। ਜਦ ਉਹਨਾਂ ਨੂੰ ਰਸਤਾ ਭੁੱਲ ਜਾਂਦਾ ਏ ਤੇ ਉਹ ਵਾਪਸ ਆਉਣ ਲੱਗਦੇ ਆ ਤੇ ਉਹਨਾਂ ਨੂੰ ਪਤਾ ਨਹੀਂ ਲੱਗਦਾ ਕਿ ਹੁਣ ਘਰ ਨੂੰ ਕਿਹੜਾ ਰਸਤਾ ਜਾਂਦਾ ਏ। ਇਸ ਕਰਕੇ ਉਹ ਘਬਰਾ ਕੇ ਪਹਿਲਾਂ ਤਾਂ ਰਸਤੇ ਵਿੱਚ ਬੈਠ ਜਾਂਦੇ ਆ ਤੇ ਰੋਣ ਲੱਗ ਪੈਂਦੇ ਆ। ਫਿਰ ਉਹ ਸੋਚਦੇ ਆ ਕਿ ਹੁਣ ਕੀ ਕਰੀਏ ਤੇ ਉਹਨਾਂ ਨੂੰ ਕੋਈ ਰਾਹ ਰਸਤਾ ਨਹੀਂ ਲੱਭਦਾ। ਤੇ ਜਿਵੇਂ ਫਿਰ ਉਹਨਾਂ ਦੇ ਦਿਮਾਗ ਵਿੱਚ ਆਉਂਦਾ ਕਿ ਇੱਥੋਂ ਤੁਰ ਕੇ ਕਿਤੇ ਜਾਂਦੇ ਹਾਂ, ਹੋ ਸਕਦਾ ਸਾਨੂੰ ਅੱਗੇ ਕੋਈ ਮਿਲ ਜਾਵੇ ਜਾਂ ਕੋਈ ਪਿੰਡ ਦਾ ਬੰਦਾ ਜਿਸ ਦੇ ਨਾਲ ਅਸੀਂ ਪਿੰਡ ਵਿੱਚ ਵੜ ਜਾਵਾਂਗੇ। ਪਰ ਜਦ ਹੀ ਅੱਗੇ ਤੁਰਨ ਲੱਗਦੇ ਆ ਤੇ ਉਹਨਾਂ ਦੇ ਅੱਗੇ ਇੱਕ ਇੱਦਾਂ ਦਾ ਭਾਈ ਆ ਜਾਂਦਾ ਏ ਜੋ ਕਿ ਬਹੁਤ ਜ਼ਿਆਦਾ ਡੇਂਜਰ ਜਿਹਾ ਲੱਗ ਰਿਹਾ ਹੁੰਦਾ ਏ ਤੇ ਉਸਨੂੰ ਵੇਖ ਕੇ ਉਹ ਡਰ ਜਾਂਦੇ ਆ, ਜਿਵੇਂ ਕੋਈ ਮੰਗਣ ਵਾਲਾ ਹੋਵੇ। ਉਸਦੇ ਕੱਪੜੇ ਵੀ ਪਾਟੇ ਹੁੰਦੇ ਆ। ਸੋ ਗੁਰੀ ਤੇ ਕਰਨ ਨੂੰ ਕਾਫੀ ਡਰ ਲੱਗਦਾ ਏ ਤੇ ਉਹ ਕੰਬ ਕੰਬ ਕੇ ਉੱਥੇ ਰੋਣਾ ਸਟਾਰਟ ਕਰ ਦਿੰਦੇ ਆ। ਉਹਨਾਂ ਨੂੰ ਲੱਗਦਾ ਏ ਕਿ ਇਸ ਇਨਸਾਨ ਨੇ ਹੁਣ ਸਾਨੂੰ ਮਾਰ ਹੀ ਦੇਣਾ ਏ। ਪਰ ਬੁੱਟਰ ਵੀ ਉੱਧਰ ਲੱਭਦਾ ਲੱਭਦਾ ਉੱਥੇ ਪਹੁੰਚ ਜਾਂਦਾ ਏ ਤੇ ਜਦ ਉਸਦਾ ਧਿਆਨ ਪੈਂਦਾ ਏ ਤੇ ਆਵਾਜ਼ਾਂ ਆ ਰਹੀਆਂ ਹੁੰਦੀਆਂ ਉੱਚੀ ਉੱਚੀ ਰੋਣ ਦੀਆਂ। ਉਹ ਸੋਚਦਾ ਏ ਕਿ ਇੱਧਰ ਨੂੰ ਵੇਖਦਾ ਏ ਤੇ ਜਦ ਉਹ ਵੇਖਦਾ ਤੇ ਕਰਨ ਤੇ ਗੁਰੀ ਕਾਫੀ ਉੱਚੀ ਰੋ ਰਹੇ ਹੁੰਦੇ ਆ ਤੇ ਉਹ ਇਨਸਾਨ ਦੇ ਕੋਲੋਂ ਡਰ ਰਹੇ ਹੁੰਦੇ ਆ। ਪਰ ਉਹ ਇਨਸਾਨ ਗੁਰੀ ਤੇ ਕਰਨ ਨੂੰ ਕੁਝ ਨਹੀਂ ਕਹਿੰਦਾ, ਕਿਉਂਕਿ ਉਹ ਕਮਲਾ ਇੱਧਰ ਉੱਧਰ ਫਿਰ ਰਿਹਾ ਹੁੰਦਾ ਤੇ ਉਹ ਸਿੱਧਾ ਲੰਘ ਜਾਂਦਾ ਏ। ਤੇ ਬੁੱਟਰ ਉਹਨਾਂ ਨੂੰ ਫੜ ਲੈਂਦਾ ਏ ਤੇ ਚੁੱਪ ਕਰਾਉਂਦਾ ਏ ਤੇ ਇਹ ਕਹਿੰਦਾ ਏ ਕਿ ਹੁਣ ਮੈਂ ਤੁਹਾਨੂੰ ਤੁਹਾਡੇ ਘਰ ਛੱਡ ਕੇ ਆਉਣਾ ਏ, ਜੇ ਤੁਸੀਂ ਬਿਨਾਂ ਘਰਦਿਆਂ ਨੂੰ ਦੱਸਣ ਤੋਂ ਬਾਹਰ ਨਿਕਲੇ ਤਾਂ ਫੇਰ ਦੇਖਿਓ। ਸੋ ਬੁੱਟਰ ਉਹਨਾਂ ਨੂੰ ਘਰ ਲੈ ਕੇ ਆਉਂਦਾ ਏ ਤੇ ਜਦ ਰਸਤੇ ਵਿੱਚ ਉਹਨਾਂ ਨੂੰ ਗੁਰਪ੍ਰੀਤ ਤੇ ਉਸਦੇ ਭਰਾ ਮਿਲਦੇ ਆ ਤੇ ਫੇਰ ਉਹ ਗੁਰਪ੍ਰੀਤ ਨੂੰ ਕਹਿੰਦਾ ਏ ਕਿ ਤੁਸੀਂ ਆਪਣੇ ਬੱਚੇ ਵੀ ਸੰਭਾਲ ਕੇ ਨਹੀਂ ਰੱਖ ਸਕਦੇ, ਇਹ ਇੱਧਰ ਉੱਧਰ ਘੁੰਮ ਰਹੇ ਸੀ। ਗੁਰਪ੍ਰੀਤ ਅੱਗੋਂ ਵੇਖ ਕੇ ਹੈਰਾਨ ਵੀ ਹੁੰਦਾ ਏ ਤੇ ਬੱਚਿਆਂ ਨੂੰ ਵੀ ਫੜਨ ਲੱਗ ਜਾਂਦੇ ਆ ਉਸਦੇ ਦੋਵੇਂ ਭਰਾ ਤੇ ਉਹਨਾਂ ਨੂੰ ਇਹ ਕਹਿੰਦੇ ਆ ਕਿ ਤੁਸੀਂ ਕਿਸ ਨੂੰ ਪੁੱਛ ਕੇ ਘਰੋਂ ਬਾਹਰ ਪੈਰ ਪੱਟਿਆ ਸੀ? ਸੋ ਹੁਣ ਦੇਖਦੇ ਆ ਕਿ ਬੁੱਟਰ ਨੂੰ ਕੀ ਕਹਿੰਦਾ ਗੁਰਪ੍ਰੀਤ ਤੇ ਉਸਦੇ ਭਰਾ, ਉਸਦਾ ਧੰਨਵਾਦ ਕਰਦੇ ਜਾਂ ਨਹੀਂ। ਸੋ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਧੰਨਵਾਦ।